ਉਹ ਸਿਰਫ ਰੋਸ ਵਜੋਂ ਬੰਦ ਕੀਤੇ ਆ। ਜਿਹੜੀ ਸਾਡੀ ਭਰਾਤੀ ਜਥੇਬੰਦੀਆਂ ਕਿਸਾਨੀ ਮੰਗਾਂ ਲੈ ਕੇ ਦਿੱਲੀ ਜਾਣ ਦੇ ਸੰਘਰਸ਼ ਕਰ ਰਹੀਆਂ ਸੀ, 13 ਤਰੀਕ ਨੂੰ ਉਹਨਾਂ ਤੇ ਸੰਵਿਧਾਨ ਦੇ ਤੌਰ ਤੇ ਗੈਰ ਵਾਜਬ ਆ। ਉਹ ਸ਼ਾਂਤਮਈ ਜਾ ਰਹੇ ਸੀ, ਸਰਕਾਰ ਨੇ ਸੜਕਾਂ ਰੋਕੀਆਂ ਨੇ। ਜਿਹੜੇ ਨੈਸ਼ਨਲ ਮੀਡੀਆ ਸਾਨੂੰ ਦਿਖਾ ਰਿਹਾ ਵੀ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ, ਅੱਜ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਵੀ ਉਹ ਕਿਸਾਨ ਨੇ ਨਹੀਂ, ਉਹ ਸ਼ਾਂਤਮਈ ਅੰਦੋਲਨ ਕਰਨ ਆਪਣੇ ਦਿੱਲੀ ਜਾ ਰਹੇ ਸੀ। ਵਾਜਬ ਮੰਗਾਂ ਨੇ, ਉਹੀ ਮੰਗਾਂ ਐਸਕੇਐਮ ਦੀਆਂ ਨੇ, ਉਹੀ ਉਹ ਫਰਮ ਦੀਆਂ ਨੇ, ਉਹ ਉੱਥੇ ਲੈ ਕੇ ਜਾ ਰਹੇ ਆ ਅੱਜ। ਪਰ ਫੇਰ ਵੀ ਸਰਕਾਰ ਨੇ 5 ਵਜੇ ਉਹਨਾਂ ਨਾਲ ਮੀਟਿੰਗ ਰੱਖੀ ਆ। ਜੇ ਅੱਜ ਕੋਈ ਫੈਸਲਾ ਨਹੀਂ ਆਉਂਦਾ ਤੇ ਅਗਲੀ ਕਾਲ ਲਈ ਐਸਕੇਐਮ ਮਜਬੂਰ ਹੋਊਗਾ। ਉਹ ਸਿਰਫ ਰੋਸ ਵਜੋਂ ਬੰਦ ਕੀਤੇ ਆ। ਜਿਹੜੀ ਸਾਡੀ ਭਰਾਤੀ ਜਥੇਬੰਦੀਆਂ ਕਿਸਾਨੀ ਮੰਗਾਂ ਲੈ ਕੇ ਦਿੱਲੀ ਜਾਣ ਦੇ ਸੰਘਰਸ਼ ਕਰ ਰਹੀਆਂ ਸੀ, 13 ਤਰੀਕ ਨੂੰ ਉਹਨਾਂ ਤੇ ਸੰਵਿਧਾਨ ਦੇ ਤੌਰ ਤੇ ਗੈਰ ਵਾਜਬ ਆ। ਉਹ ਸ਼ਾਂਤਮਈ ਜਾ ਰਹੇ ਸੀ, ਸਰਕਾਰ ਨੇ ਸੜਕਾਂ ਰੋਕੀਆਂ ਨੇ। ਜਿਹੜੇ ਨੈਸ਼ਨਲ ਮੀਡੀਆ ਸਾਨੂੰ ਦਿਖਾ ਰਿਹਾ ਵੀ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ, ਅੱਜ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਵੀ ਉਹ ਕਿਸਾਨ ਨੇ ਨਹੀਂ, ਉਹ ਸ਼ਾਂਤਮਈ ਅੰਦੋਲਨ ਕਰਨ ਆਪਣੇ ਦਿੱਲੀ ਜਾ ਰਹੇ ਸੀ। ਵਾਜਬ ਮੰਗਾਂ ਨੇ, ਉਹੀ ਮੰਗਾਂ ਐਸਕੇਐਮ ਦੀਆਂ ਨੇ, ਉਹੀ ਉਹ ਫਰਮ ਦੀਆਂ ਨੇ, ਉਹ ਉੱਥੇ ਲੈ ਕੇ ਜਾ ਰਹੇ ਆ ਅੱਜ। ਪਰ ਫੇਰ ਵੀ ਸਰਕਾਰ ਨੇ 5 ਵਜੇ ਉਹਨਾਂ ਨਾਲ ਮੀਟਿੰਗ ਰੱਖੀ ਆ। ਜੇ ਅੱਜ ਕੋਈ ਫੈਸਲਾ ਨਹੀਂ ਆਉਂਦਾ ਤੇ ਅਗਲੀ ਕਾਲ ਲਈ ਐਸਕੇਐਮ ਮਜਬੂਰ ਹੋਊਗਾ। ਉਹ ਸਿਰਫ ਰੋਸ ਵਜੋਂ ਬੰਦ ਕੀਤੇ ਆ। ਜਿਹੜੀ ਸਾਡੀ ਭਰਾਤੀ ਜਥੇਬੰਦੀਆਂ ਕਿਸਾਨੀ ਮੰਗਾਂ ਲੈ ਕੇ ਦਿੱਲੀ ਜਾਣ ਦੇ ਸੰਘਰਸ਼ ਕਰ ਰਹੀਆਂ ਸੀ, 13 ਤਰੀਕ ਨੂੰ ਉਹਨਾਂ ਤੇ ਸੰਵਿਧਾਨ ਦੇ ਤੌਰ ਤੇ ਗੈਰ ਵਾਜਬ ਆ। ਉਹ ਸ਼ਾਂਤਮਈ ਜਾ ਰਹੇ ਸੀ, ਸਰਕਾਰ ਨੇ ਸੜਕਾਂ ਰੋਕੀਆਂ ਨੇ। ਜਿਹੜੇ ਨੈਸ਼ਨਲ ਮੀਡੀਆ ਸਾਨੂੰ ਦਿਖਾ ਰਿਹਾ ਵੀ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ, ਅੱਜ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਵੀ ਉਹ ਕਿਸਾਨ ਨੇ ਨਹੀਂ, ਉਹ ਸ਼ਾਂਤਮਈ ਅੰਦੋਲਨ ਕਰਨ ਆਪਣੇ ਦਿੱਲੀ ਜਾ ਰਹੇ ਸੀ। ਵਾਜਬ ਮੰਗਾਂ ਨੇ, ਉਹੀ ਮੰਗਾਂ ਐਸਕੇਐਮ ਦੀਆਂ ਨੇ, ਉਹੀ ਉਹ ਫਰਮ ਦੀਆਂ ਨੇ, ਉਹ ਉੱਥੇ ਲੈ ਕੇ ਜਾ ਰਹੇ ਆ ਅੱਜ। ਪਰ ਫੇਰ ਵੀ ਸਰਕਾਰ ਨੇ 5 ਵਜੇ ਉਹਨਾਂ ਨਾਲ ਮੀਟਿੰਗ ਰੱਖੀ ਆ। ਜੇ ਅੱਜ ਕੋਈ ਫੈਸਲਾ ਨਹੀਂ ਆਉਂਦਾ ਤੇ ਅਗਲੀ ਕਾਲ ਲਈ ਐਸਕੇਐਮ ਮਜਬੂਰ ਹੋਊਗਾ। ਉਹ ਸਿਰਫ ਰੋਸ ਵਜੋਂ ਬੰਦ ਕੀਤੇ ਆ। ਜਿਹੜੀ ਸਾਡੀ ਭਰਾਤੀ ਜਥੇਬੰਦੀਆਂ ਕਿਸਾਨੀ ਮੰਗਾਂ ਲੈ ਕੇ ਦਿੱਲੀ ਜਾਣ ਦੇ ਸੰਘਰਸ਼ ਕਰ ਰਹੀਆਂ ਸੀ, 13 ਤਰੀਕ ਨੂੰ ਉਹਨਾਂ ਤੇ ਸੰਵਿਧਾਨ ਦੇ ਤੌਰ ਤੇ ਗੈਰ ਵਾਜਬ ਆ। ਉਹ ਸ਼ਾਂਤਮਈ ਜਾ ਰਹੇ ਸੀ, ਸਰਕਾਰ ਨੇ ਸੜਕਾਂ ਰੋਕੀਆਂ ਨੇ। ਜਿਹੜੇ ਨੈਸ਼ਨਲ ਮੀਡੀਆ ਸਾਨੂੰ ਦਿਖਾ ਰਿਹਾ ਵੀ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ, ਅੱਜ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਵੀ ਉਹ ਕਿਸਾਨ ਨੇ ਨਹੀਂ, ਉਹ ਸ਼ਾਂਤਮਈ ਅੰਦੋਲਨ ਕਰਨ ਆਪਣੇ ਦਿੱਲੀ ਜਾ ਰਹੇ ਸੀ। ਵਾਜਬ ਮੰਗਾਂ ਨੇ, ਉਹੀ ਮੰਗਾਂ ਐਸਕੇਐਮ ਦੀਆਂ ਨੇ, ਉਹੀ ਉਹ ਫਰਮ ਦੀਆਂ ਨੇ, ਉਹ ਉੱਥੇ ਲੈ ਕੇ ਜਾ ਰਹੇ ਆ ਅੱਜ। ਪਰ ਫੇਰ ਵੀ ਸਰਕਾਰ ਨੇ 5 ਵਜੇ ਉਹਨਾਂ ਨਾਲ ਮੀਟਿੰਗ ਰੱਖੀ ਆ। ਜੇ ਅੱਜ ਕੋਈ ਫੈਸਲਾ ਨਹੀਂ ਆਉਂਦਾ ਤੇ ਅਗਲੀ ਕਾਲ ਲਈ ਐਸਕੇਐਮ ਮਜਬੂਰ ਹੋਊਗਾ। ਉਹ ਸਿਰਫ ਰੋਸ ਵਜੋਂ ਬੰਦ ਕੀਤੇ ਆ। ਜਿਹੜੀ ਸਾਡੀ ਭਰਾਤੀ ਜਥੇਬੰਦੀਆਂ ਕਿਸਾਨੀ ਮੰਗਾਂ ਲੈ ਕੇ ਦਿੱਲੀ ਜਾਣ ਦੇ ਸੰਘਰਸ਼ ਕਰ ਰਹੀਆਂ ਸੀ, 13 ਤਰੀਕ ਨੂੰ ਉਹਨਾਂ ਤੇ ਸੰਵਿਧਾਨ ਦੇ ਤੌਰ ਤੇ ਗੈਰ ਵਾਜਬ ਆ। ਉਹ ਸ਼ਾਂਤਮਈ ਜਾ ਰਹੇ ਸੀ, ਸਰਕਾਰ ਨੇ ਸੜਕਾਂ ਰੋਕੀਆਂ ਨੇ। ਜਿਹੜੇ ਨੈਸ਼ਨਲ ਮੀਡੀਆ ਸਾਨੂੰ ਦਿਖਾ ਰਿਹਾ ਵੀ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ, ਅੱਜ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਵੀ ਉਹ ਕਿਸਾਨ ਨੇ ਨਹੀਂ, ਉਹ ਸ਼ਾਂਤਮਈ ਅੰਦੋਲਨ ਕਰਨ ਆਪਣੇ ਦਿੱਲੀ ਜਾ ਰਹੇ ਸੀ। ਵਾਜਬ ਮੰਗਾਂ ਨੇ, ਉਹੀ ਮੰਗਾਂ ਐਸਕੇਐਮ ਦੀਆਂ ਨੇ, ਉਹੀ ਉਹ ਫਰਮ ਦੀਆਂ ਨੇ, ਉਹ ਉੱਥੇ ਲੈ ਕੇ ਜਾ ਰਹੇ ਆ ਅੱਜ। ਪਰ ਫੇਰ ਵੀ ਸਰਕਾਰ ਨੇ 5 ਵਜੇ ਉਹਨਾਂ ਨਾਲ ਮੀਟਿੰਗ ਰੱਖੀ ਆ। ਜੇ ਅੱਜ ਕੋਈ ਫੈਸਲਾ ਨਹੀਂ ਆਉਂਦਾ ਤੇ ਅਗਲੀ ਕਾਲ ਲਈ ਐਸਕੇਐਮ ਮਜਬੂਰ ਹੋਊਗਾ।